ਇਸ ਵੇਲੇ ਦੀ ਦੁਖਦਾਈ ਖਬਰ ਤੁਹਾਨੂੰ ਗੜ੍ਹਸ਼ੰਕਰ ਕੋਟਫਤੂਹੀ ਦੇ ਰੋਡ ਤੇ ਪਿੰਡ ਨੂਰਪੁਰ ਜੱਟਾਂ ਦੇ ਕੋਲ ਕੈਂਟਰ ਅਤੇ ਕਾਰ ਦੇ ਵਿੱਚ ਜ਼ਬਰਦਸਤ ਟੱਕਰ ਹੋਣ ਕਾਰਨ ਇੱਕ ਪਰਿਵਾਰ ਦੇ ਇੱਕ ਬੱਚੇ ਸਮੇਤ ਤਿੰਨ ਮੈਂਬਰਾਂ ਦੀ ਮੌਤ ਹੋ ਗਈ। ਜਾਣਕਾਰੀ ਅਨੁਸਾਰ ਦੱਸਦੀ ਕਿ ਮ੍ਰਿਤਕ ਗੁਰਨਾਮ ਸਿੰਘ ਅਤੇ ਪਤਨੀ ਵਰਿੰਦਰ ਕੌਰ ਤੇ ਬੇਟੀ ਸੀਰਤ ਕੌਰ ਦੇ ਨਾਲ ਕਾਰ ਵਿੱਚ ਸਵਾਰ ਹੋ ਕੇ ਪਿੰਡ ਮਾਣੇਵਾਲ ਬਲਾਚੌਰ ਤੋਂ ਪਲਦੀ ਨਾਗਰਾ ਪੈਲਸ ਦੇ ਵਿੱਚ ਵਿਆਹ ਸਮਾਗਮ ਲਈ ਜਾ ਰਹੇ ਸਨ ਅਤੇ ਉਕਤ ਸਥਾਨ ਤੇ ਕੈਂਟਰ ਦੇ ਨਾਲ ਭਿਆਨਕ ਟੱਕਰ ਹੋਣ ਕਾਰਨ ਉਹਨਾਂ ਦੀ ਮੌਤ ਹੋ ਗਈ। ਆਓ ਪੂਰੀ ਜਾਣਕਾਰੀ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਇਹ ਕਿਸ ਤਰੀਕੇ ਦੇ ਨਾਲ ਇਹ ਘਟਨਾ ਵਾਪਰੀ ਸੀਗੀ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਿੱਟੂ ਚੌਹਾਨ ਦੀ ਰਿਪੋਰਟ, ਗੜ੍ਹਸ਼ੰਕਰ।
ਇਹ ਜੀ ਅਸੀਂ ਵਿਆਹ ਨੂੰ ਜਾ ਰਹੇ ਸੀਗੇ ਇੱਧਰ ਆਪਣਾ ਇੱਧਰ ਨਾਗਰਾ ਪੈਲਸ ਆ, ਪਤਾ ਨਹੀਂ ਕੋਈ ਨੇੜੇ ਆ, ਅਤੇ ਮੈਂ ਪਟਿਆਲੇ ਤੋਂ ਆ। ਮੇਰੇ ਬੇਟੇ ਦਾ ਇਹ ਸਾਲਾ ਸੀਗਾ ਸਕਾ, ਅਤੇ ਨਾਲ ਉਹਦੀ ਵਾਈਫ ਹੈ ਅਤੇ ਛੋਟੀ ਬੇਟੀ ਸੀਗੀ ਸੱਤ ਸਾਲ ਦੀ। ਅਤੇ ਉਹ ਕੀ ਗੱਡੀ ਮੇਰੇ ਪਿੱਛੇ ਹੀ ਸੀਗੀ, ਮੈਂ ਇਹਨਾਂ ਦੇ ਪਿੱਛੇ ਸੀ, ਗੱਡੀ ਅੱਗੇ ਸੀ ਇਹਨਾਂ ਦੀ। ਬਿਲਕੁਲ ਥੋੜ੍ਹੀ ਜਿਹੀ ਵਿੱਥ ਸੀਗੀ ਜਦੋਂ ਕਿ ਉਹ ਕੈਂਟਰ ਵਾਲਾ ਆਇਆ, ਉਹ ਪਤਾ ਨਹੀਂ ਉਹਦੀ ਅੱਖ ਲੱਗ ਗਈ ਹੈ, ਕੀ ਹੋਇਆ, ਉਹ ਗੱਡੀ ਨੂੰ ਨਾਲ ਹੀ ਲੈ ਗਿਆ ਘਸੀਟ ਕੇ। ਬਸ ਮੈਂ ਗੱਡੀ ਰੋਕੀ ਆ ਨਾਲ ਦੀ ਨਾਲ, ਮੈਂ ਉਹਨੂੰ ਭੱਜ ਕੇ ਕਿਹਾ ਵੀ ਇਹ ਕੀ ਕੀਤਾ ਤੂੰ? ਕਹਿੰਦਾ ਜੀ ਮੇਰਾ ਕਸੂਰ ਨਹੀਂ ਆ। ਮੈਂ ਕਿਹਾ ਚੱਲ ਬਾਅਦ 'ਚ ਗੱਲ ਕਰਾਂਗੇ, ਪਹਿਲਾਂ ਬੰਦੇ ਤਾਂ ਦੇਖੀਏ, ਬੰਦੇ ਕਢਾ ਮੇਰੇ ਨਾਲ। ਉਹ ਮੈਂ ਇਹਨਾਂ ਨੂੰ ਦੇਖਣ ਲੱਗ ਗਿਆ ਬੰਦਿਆਂ ਨੂੰ, ਉਹ ਪਤਾ ਨਹੀਂ ਕਿੱਧਰ ਲੰਘ ਗਿਆ ਜੀ ਉਹਦੇ ਨਾਲ ਦੀ ਨਾਲ। ਉਹ ਤੇ ਜਦੋਂ ਦੇਖਿਆ ਤਾਂ ਉਹ ਜਿਹੜੀ ਗੁੱਡੀ ਸੀ ਵਰਿੰਦਰ ਸਾਡੀ, ਉਹ ਤੇ ਫਸੀ ਪਈ ਸੀ ਵਿੱਚ, ਉਹਦੇ ਨਿਕਲਣੀ ਇਹ ਜਿਹੜੀ ਇਹਦੀ ਬੇਟੀ ਸੀ ਸੱਤ ਸਾਲ ਦੀ, ਉਹਨੂੰ ਜਦੋਂ ਅਸੀਂ ਦੇਖਿਆ ਤਾਂ ਉਹਦੇ 'ਚ ਮਾੜਾ ਜਿਹਾ ਸਾਹ ਸੀਗਾ। ਜਦੋਂ ਚੱਕ ਕੇ ਅਸੀਂ ਬਾਹਰ ਲਿਆਏ ਆ ਤੇ ਉਹਨੇ ਇੱਕ ਵਾਰੀ ਖੂਨ ਦੀ ਉਲਟੀ ਕੀਤੀ ਆ। ਇਹ ਜਿਹੜਾ ਸੀਗਾ ਗੁਰਨਾਮ ਸਿੰਘ, ਉਹਨੂੰ ਵੀ ਅਸੀਂ ਚੱਕਿਆ ਤੇ ਉਹਦੇ ਮਤਲਬ ਕਹਿਣ ਦਾ ਥੋੜ੍ਹਾ ਕਹਿੰਦੇ ਸਾਹ ਸੀਗਾ, ਪਰ ਹੁਣ ਬਾਅਦ 'ਚੋਂ ਥੋੜ੍ਹੀ ਦੇਰ ਬਾਅਦ ਖਬਰ ਆਈ ਸੀ ਵੀ ਦੋਨਾਂ ਦੀ ਡੈਥ ਹੋ ਗਈ। ਅਤੇ ਜਿਹੜੀ ਗੁੱਡੀ ਆ ਵਰਿੰਦਰ, ਘਰ ਵਾਲੀ ਸੀ ਉਹਦੀ, ਉਹਦੀ ਤਾਂ ਪਹਿਲਾਂ ਹੀ ਡੈਥ ਹੋ ਗਈ ਸੀ।
ਇਹ ਕਿੱਥੇ ਦੇ ਸੀ ਪਿੰਡ ਦੇ ਇਹ?
ਆਹ ਉਰੇ ਆ ਜੀ, ਬਲਾਚੌਰ ਦੇ ਨਾਲ ਹੀ ਆ ਮਾਨੇ ਵਾਲਾ ਪਿੰਡ ਕੋਈ।
ਤੇ ਕੀ ਕਹੋਗੇ ਆ ਜਿਹੜੀ ਘਟਨਾ ਹੋਈ, ਕਿੱਥੇ ਨੂੰ ਜਾ ਰਹੇ?
ਬਹੁਤ ਮਾੜੀ ਘਟਨਾ ਹੋਈ ਜੀ। ਮੇਰਾ ਨਾਮ ਅਮਰਜੀਤ ਕੌਰ ਹੈ। ਮੇਰੀ ਨੂੰਹ ਦੀ ਭਰਾ, ਭਰਜਾਈ ਤੇ ਭਤੀਜੀ ਤਿੰਨੇ ਜਾਣੇ ਸੀ। ਇਹ ਵੀ ਉੱਥੇ ਵਿਆਹ ਤੇ ਜਾ ਰਹੇ ਸੀ, ਅਸੀਂ ਵੀ ਉੱਥੇ ਜਾ ਰਹੇ ਸੀ। ਗੱਡੇ ਵਾਲੇ ਨੇ ਰੋਂਗ ਸਾਈਡ ਮਾਰ ਕੇ ਇਹਨਾਂ ਨੂੰ ਸਾਡਾ ਘਰ ਖਾਲੀ ਕਰ ਦਿੱਤਾ।
ਇਹਨਾਂ ਦਾ ਪਿੰਡ ਕਿਹੜਾ ਹੈ ਜੀ?
ਇਹਨਾਂ ਦਾ ਮਾਣੇ ਵਾਲੇ,
ਆਨੇ ਵਾਲਾ ਜੀ।
ਅਸੀਂ ਪਟਿਆਲੇ ਤੋਂ।
ਤੁਸੀਂ ਇਹ ਬਲਾਚੌਰ ਦੇ ਕੋਲ?
ਹਾਂਜੀ, ਬਲਾਚੌਰ ਦੇ ਕੋਲ ਮਾਣੇ ਵਾਲੇ।
ਇਹ ਕੋਟਫਤੂਹੀ ਵਿਆਹ ਜਾ ਰਹੇ ਸੀ?
ਹਾਂਜੀ।
ਕਿੰਨਿਆਂ ਦੀ ਡੈਥ ਹੋ ਗਈ ਹੈ?
ਤਿੰਨਾਂ ਦੀ। ਸੱਤ ਸਾਲ ਦੀ ਬੱਚੀ ਹੈ, ਮੀਆਂ ਬੀਬੀ ਸੀ।
ਕੀ ਲੱਗਦੇ ਸੀ ਤੁਹਾਡੇ?
ਮੇਰੇ ਨੂੰਹ ਦਾ ਭਰਾ, ਭਰਜਾਈ ਤੇ ਭਤੀਜੀ।
ਇਹ ਕਰੀਬ ਬਾਰਾਂ ਕੁ ਵਜੇ ਦੇ ਕਰੀਬ ਘਟਨਾ ਹੋਈ ਆ। ਇਹ ਕੈਂਟਰ ਦੇ ਨਾਲ ਇੱਕ ਦੂਜੇ ਆਲਟੋ ਕਾਰ ਸੀ, ਇਹਦਾ ਐਕਸੀਡੈਂਟ ਹੋਇਆ, ਜਿਹਦੇ ਵਿੱਚ ਇੱਕ ਬੱਚਾ ਸੱਤ ਸਾਲ ਦਾ ਆ, ਇੱਕ ਲੇਡੀ ਦਾ, ਇੱਕ ਉਹਦਾ ਘਰ ਵਾਲਾ ਆ। ਇਹ ਤਿੰਨਾਂ ਦੀ ਕੈਜੂਅਲਟੀ ਹੋ ਗਈ ਆ।
ਤੇ ਸਾਨੂੰ ਜਿਉਂ ਵੀ ਇਨਫੋਰਮੇਸ਼ਨ ਮਿਲੀ ਆ, ਉਸੇ ਵੇਲੇ ਆ ਕੇ ਅਸੀਂ ਇਹ ਮੌਕੇ ਤੇ ਆ ਕੇ ਡੈਡ ਬੋਡੀਆਂ ਬਾਹਰ ਕਢਾ ਕੇ ਤੇ ਉਹਨਾਂ ਨੂੰ ਦ- ਦ- ਆਪਣੇ ਸਿਵਲ ਹਸਪਤਾਲ ਭੇਜੀਆਂ।
ਸਰ, ਕਿੱਧਰੋਂ ਆ ਰਹੇ ਸੀ, ਕੋਈ ਪਤਾ ਲੱਗਿਆ ਵੀ ਕੀ ਨਾਮ ਵਗੈਰਾ ਕੋਈ?
ਜਿਹੜੀ ਕਾਰ ਸੀ ਇਹ ਗੜ੍ਹਸ਼ੰਕਰ ਵਾਲੇ ਸੀ, ਦੂਜੇ ਪਾਸੇ ਆ ਰਿਹਾ ਸੀ ਕੈਂਟਰ ਆ ਰਿਹਾ ਸੀ।
ਕਿਹਦਾ? ਸਰ, ਕੋਈ ਨਾਮ ਵਗੈਰਾ ਵੀ ਪਤਾ ਲੱਗਿਆ ਕਿਸੇ ਦਾ?
ਨਾਂ ਦਾ ਜੇ ਕਲੀਅਰ ਨਹੀਂ ਹੋਇਆ ਜੀ।
ਕਿੱਥੋਂ ਦੇ ਸੀ ਇਹ, ਪਤਾ ਕੁਝ ਨਹੀਂ?
ਜਿਹੜੇ ਕਾਰ ਵਾਲੇ ਸੀ ਇਹ ਇਹ ਬਲਾਚੌਰ ਦੇ ਕੋਲ ਪਿੰਡ ਮਾਣੇਵਾਲ ਦੇ ਆ।
ਇਹ ਕੈਂਟਰ ਸਰ?
ਕੈਂਟਰ ਦਾ ਪਤਾ ਲਾ ਰਹੇ ਆ ਜੀ।